ਓਏ ਬਹਿ ਜਾ, ਟਿਕ ਜਾ, ਮੈਨੂੰ ਸੰਗਤ ਆਈ ਬੈਠੀ ਆ ਬਾਹਰੇ। ਇਹ ਸਾਲਿਆਂ ਦੀ ਇਹ ਉਦੋਂ ਕੰਮ ਨਹੀਂ ਕਰਨ ਦਿੰਦੀ। ਖੜ ਜਾ, ਮੈਂ ਆ ਗਿਆ।
ਜੈ ਹੋ ਬਾਬਾ ਜੀ।
ਜੈ ਹੋ, ਜੈ ਹੋ, ਜੈ ਹੋ, ਸੰਗਤਾਂ ਦੀ ਜੈ ਹੋ।
ਬਾਬਾ ਜੀ, ਅਸੀਂ ਤਾਂ ਬਾਹਲੇ ਦੁਖੀ ਆ।
ਅਸੀਂ ਵੀ ਦੁਖੀ ਆ ਭਾਈ ਬਹੁਤ ਜ਼ਿਆਦਾ। ਦੱਸੋ ਭਾਈ।
ਬਾਬਾ ਜੀ, ਮੇਰਾ ਘਰ ਵਾਲਾ ਬਾਹਲੀ ਦਾਰੂ ਪੀਂਦਾ।
ਦਾਰੂ ਦਾ ਭਾਈ ਬਾਬੇ ਵੀ ਲਾਉਂਦੇ ਨੇ ਘੁੱਟ, ਹੁਣ ਕੀ ਕਰੀਏ, ਦਾਰੂ ਦੇ ਮਾਰੀ ਆ ਜੁਗਾੜ ਕਰਦੇ ਆ। ਮਾੜੀ ਗੱਲ ਹੈ ਭਾਈ ਉਹਦੀ।
ਕੁਛ ਕਿਹਾ ਬਾਬਾ ਜੀ?
ਨਾ ਨਾ ਭਾਈ, ਮੈਂ ਕੀ ਕਹਿਣਾ ਤੁਹਾਨੂੰ, ਆਪਾਂ ਦਿੰਨੇ ਆ ਸੌਣ ਸੰਤਰ ਕਰਕੇ, ਉਹਨੂੰ ਦੇ ਦਿਓ ਤੇ ਤੁਹਾਡਾ ਭਲਾ ਹੋਊ। ਹਾਂ ਭਾਈ, ਤੁਸੀਂ ਦੱਸੋ ਹੁਣ।
ਬਾਬਾ ਜੀ, ਮੈਨੂੰ ਬਾਹਰੇ ਭੇਜੋ, ਮੇਰਾ ਵੀਜ਼ਾ ਨਹੀਂ ਆ ਰਿਹਾ।
ਕੋਈ ਗੱਲ ਨਹੀਂ, ਬਾਬਿਆਂ ਦੇ ਵਿੱਚ ਜਹਾਜ਼ ਖੜੇ ਨੇ, ਤੈਨੂੰ ਚੜਾ ਦਾਂਗੇ ਬਾਹਰ, ਤੋਰ ਦਾਂਗੇ ਬਾਹਰ ਤੈਨੂੰ।
ਠੀਕ ਹੈ ਬਾਬਾ ਜੀ, ਜੈ ਹੋ।
ਤੂੰ ਦੱਸ ਭਗਤ ਨਹੀਂ ਹੈ।
ਬਾਬਾ ਜੀ, ਸਾਡੇ ਘਰੇ ਪੈਸਾ ਨਹੀਂ ਖੜਦਾ ਹੈਗਾ। ਤੁਸੀਂ ਕਹਿੰਦੇ ਸੀ ਬਾਬਾ ਜੀ ਪੈਸਾ ਖੜਨ ਲੱਗ ਜੂਗਾ, ਅਜੇ ਤੱਕ ਤਾਂ ਖੜਨ ਲੱਗਿਆ ਨਹੀਂ ਬਾਬਾ ਜੀ। ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਤੁਹਾਡੇ ਕੋਲੇ ਆਉਂਦੀ ਨੂੰ ਵੀ। ਆਉਂਦਾ ਮਗਰੋਂ, ਚੱਲ ਪਹਿਲਾਂ ਜਾਂਦਾ।
ਪੈਸਾ ਸੌਰੀਏ ਕਿੱਥੋਂ ਖੜੇ, ਤੀਜੇ ਦਿਨ ਤਾਂ ਤੂੰ ਰੁਪਈਏ ਚੱਕ ਕੇ ਬਾਬਿਆਂ ਨੂੰ ਫੜਾ ਜਾਨੀ ਹੈ।
ਕੀ ਕਿਹਾ ਬਾਬਾ ਜੀ?
ਕੁਛ ਨਹੀਂ ਕਿਹਾ ਭਾਈ, ਖੜੂਗਾ ਸਭ ਕੁਝ, ਖੜਾਵਾਂਗੇ।
ਧੰਨਵਾਦ ਬਾਬਾ ਜੀ।
ਸਭ ਤੁਹਾਡਾ ਭਲਾ ਕਰਾਂਗੇ, ਪੈਸੇ ਵੀ ਖੜਾਵਾਂਗੇ, ਸੋਨੂੰ ਜਹਾਜ਼ ਵੀ ਚੜਾ ਦਾਂਗੇ, ਤੁਹਾਡਾ ਵੀ ਘਰ ਦੇ ਤੋਂ ਕਰਾ ਦਾਂਗੇ ਛੁਟਕਾਰਾ।
ਬਸ ਬਾਬਾ, ਤੁਹਾਡੇ ਤੋਂ ਉਮੀਦ ਆ ਮੈਨੂੰ ਤਾਂ।
ਕਰਾਂਗੇ, ਕੋਈ ਗੱਲ ਨਹੀਂ, ਕਰਾਂਗੇ ਤੁਹਾਡਾ ਹੀਲਾ ਸਭ ਕੁਝ।
ਆ ਜਾ ਭੱਜ ਕੇ, ਇੱਥੇ ਪੈਰ ਜੇ ਮਾਰੀ ਜਾਂਦੇ ਹੋਗੇ। ਇੱਧਰ ਬੂਟ ਲਾ ਦੇ ਸਾਈਡ ਤੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ। ਭਾਈ।
ਬਾਬਾ ਜੀ, ਕੀ ਦੱਸਾਂ, ਮੈਂ ਤਾਂ ਬਾਹਲੀ ਔਖੀ ਆ। ਬਾਬਾ ਜੀ, ਦਰਾਣੀ ਨਾਲ ਮੇਰੀ ਨਹੀਂ ਬਣਦੀ, ਜਠਾਣੀ ਨਾਲ ਮੇਰੀ ਨਹੀਂ ਬਣਦੀ, ਸੱਸ ਨਾਲ ਮੇਰੀ ਨਹੀਂ ਬਣਦੀ, ਹੋਰ ਤਾਂ ਹੋਰ ਆਸ ਗੁਆਂਢ ਕਿਸੇ ਨਾਲ ਨਹੀਂ ਬਣਦੀ ਬਾਬਾ ਜੀ ਮੇਰੀ ਤਾਂ।
ਇਹ ਤੇਰੇ ਘਰ ਵਾਲਾ ਹੈ?
ਹਾਂਜੀ ਬਾਬਾ ਜੀ।
ਉਰੇ ਆ ਬੱਚਾ, ਉਰੇ ਆ।
ਖੜਾ ਹੋ ਕੇ ਮੱਥਾ ਟੇਕ ਦੇ।
ਆ ਇੱਧਰ ਦੀ ਚੱਲ ਕੇ। ਉਰੇ ਬਹਿ ਜਾ। ਬੀਬੀਓ, ਤੁਸੀਂ ਤਾਂ ਮੈਨੂੰ ਹੀ ਮੱਥਾ ਟੇਕੀ ਜਾਂਦੇ ਹੋ, ਧੰਨ ਤਾਂ ਇਹ ਹੈ ਜਿਹੜਾ ਹੀ ਨਾ ਕੱਟੀ ਜਾਂਦਾ।